ਦੂਜੇ ਦਿਨ ਇਹਨਾਂ ਨੇ ਦੀਵਾਰ ਦੇ ਵਿੱਚ ਇੱਕ ਮੋਰਾ ਕੱਢ ਲਿਆ, ਖਿੜਕੀ ਵੀ ਕਹਿ ਦਿੰਦੇ ਨੇ ਕਈ। ਬਈ ਜਦੋਂ ਇਹਨਾਂ ਨੂੰ ਲਿਆਂਦਾ ਜਾਏਗਾ ਨਾ, ਇਹਨਾਂ ਨੂੰ ਲਿਆਂਦਾ ਜਾਏਗਾ, ਇਸ ਮੋਰੇ ਰਾਹੀਂ ਲਿਆਂਦਾ ਜਾਏਗਾ, ਆਪਣੇ ਸਿਰ ਅੱਗੇ ਕਰਕੇ ਲੰਘਣਗੇ ਤੇ ਨਵਾਬ ਨੂੰ ਕਹਿ ਦਿਆਂਗੇ ਜੀ ਬੱਚਿਆਂ ਸਲਾਮ ਕਰ ਦਿੱਤੀ ਆ। ਪਰ ਜਿਹੜਾ ਸਿਰ ਆਰੀ ਲਈ ਬਣਿਆ ਹੋਵੇ ਉਹ ਕਿਸੇ ਅੱਗੇ ਕਿੱਥੇ ਝੁਕ ਸਕਦਾ। ਮੁੱਕ ਦੀ ਗੱਲ ਕੀ, ਦੂਜੇ ਦਿਨ ਦਾ ਨਿਕਲਣਾ, ਸਿਪਾਹੀਆਂ ਦਾ ਪੁੱਜਣਾ ਸਮਾਂ ਆਗਿਆ ਨਹੀਂ ਦੇ ਰਿਹਾ। ਮਾਤਾ ਜੀ ਨੂੰ ਕਹਿਣਾ ਕਿ ਬੱਚਿਆਂ ਨੂੰ ਤਿਆਰ ਕਰੋ। ਕਿਤੇ ਪੜ੍ਹਦਾ ਹੁੰਦਾ ਸਾਂ, ਮਾਤਾ ਮੁਖੜੇ ਚੁੰਮਦੀ ਬਰਖੁਰਦਾਰਾਂ ਦੇ, ਗੋਦੀ ਦੇ ਵਿੱਚ ਖਿੜ ਪਏ ਫੁੱਲ ਪਿਆਰਾਂ ਦੇ, ਕਹਿੰਦੀ ਪੇਸ਼ ਹੋਵਣਾ ਚੰਨਾ ਜਾ ਕੇ ਵਿੱਚ ਕਚਹਿਰੀ ਦੇ, ਕਹਿੰਦੀ ਪੇਸ਼ ਹੋਵਣਾ ਜਾ ਕੇ ਚੰਨਾ ਵੈਰੀ ਦੇ, ਜਾ ਕੇ ਫਤਿਹ ਬੁਲਾਉਣੀ ਵਿੱਚ ਕਚਹਿਰੀ ਦੇ। ਮਾਫ ਕਰਨਾ, ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਕੀਤਾ ਮੋਰੇ ਦੇ ਕੋਲ ਦੇ ਲਈ ਜਾਣਾ। ਬਾਬਾ ਫਤਿਹ Singh ਦਾ ਬਾਬਾ, ਬਾਬਾ ਜੋਰਾਵਰ Singh ਦਾ ਬਾਬਾ ਫਤਿਹ Singh ਨੂੰ ਕਹਿਣਾ, ਵੇਖ ਵੀਰ ਸਮਝਿਆ ਕੋਈ ਇਹਦੀ ਚਾਲ ਆ। ਇੱਕ ਦਿਨ ਮਾਂ ਗੁਜਰੀ ਦੇ ਵਿਹੜੇ, ਇੱਕ ਦਿਨ ਮਾਂ ਗੁਜਰੀ ਦੇ ਵਿਹੜੇ, ਮਹਿਫਲ ਖੁਸ਼ੀਆਂ ਦੀ ਲੱਗਦੀ ਸੀ, ਮਹਿਫਲ ਖੁਸ਼ੀਆਂ ਦੀ, ਉਹ ਖਿੜਦੇ ਸੀ ਫੁੱਲ ਖੁਸ਼ੀ ਦੇ, ਕੁਦਰਤ ਵੀ, ਕੁਦਰਤ ਵੀ ਹੱਸਦੀ ਸੀ। ਇੱਕ ਦਿਨ ਫੁੱਲ ਖੁਸ਼ੀ ਦੇ, ਇੱਕ ਦਿਨ ਫੁੱਲ ਖੁਸ਼ੀ ਦੇ ਬਣ ਗਏ ਅੰਗਿਆਰ ਜੀ, ਸਰਸਾ ਦੇ ਕੰਢੇ ਵਿਛੜਿਆ ਸਾਰਾ ਪੁਰ, ਸਰਸਾ ਦੇ ਕੰਢੇ ਵਿਛੜਿਆ। ਮੈਂ ਕਿਹਾ ਜੀ ਸਮਾਂ ਬੜਾ ਬਲਵਾਨ ਹੈ ਜੀ। ਇੱਥੇ ਅਰਜਨ ਵਰਗਿਆਂ ਦੇ ਹੱਥੋਂ ਕਮਾਨ ਡਿੱਗ ਪਈ। ਮੀਰ ਮਨੂ ਦੀ ਮੌਤ ਦਾ ਨਾਂ ਸੁਣ ਕੇ ਇੱਥੇ ਰਾਜਾ ਦਸ਼ਰਥ ਵਰਗਾ ਛਾਲ ਮਾਰ ਕੇ ਰੋਏ ਨੇ। ਇੱਥੇ ਪੂਰਨ ਭਗਤ ਦੀ ਮਾਂ, ਉਹਨੂੰ ਕਹਿਣਾ ਪਿਆ ਵੇ ਪੁੱਤਰਾ, ਸ਼ੇਰ ਦੇ ਹੱਥ ਵਿੱਚ ਬੱਕਰੀ ਮੈਂ ਕਿੰਕੂ ਲਵਾਂ ਛਡਾ। ਪੂਰਨ ਭਗਤ ਦਾ ਵਿਯੋਗ ਚ ਅੱਖਾਂ ਤੋਂ ਅੰਨ੍ਹੀ ਹੋ ਗਈ ਸੀ। ਤਾਨਸੈਨ ਵਰਗੇ ਸਾਡੇ ਢਾਡੀ ਦੱਸ ਰਹੇ ਸਨ, ਤਾਨਸੈਨ ਵਰਗੇ ਆਪਣੇ ਪੁੱਤਰ ਦੀ ਮੌਤ ਦਾ ਨਾਂ ਸੁਣ ਕੇ ਰਾਗਾਂ ਦਾ ਦਾਤਾ ਤਾਨ Singh ਨੂੰ ਕਹਿੰਦਾ ਅਧਰੰਗ ਹੋ ਗਿਆ ਸੀ, ਅਧਰੰਗ। ਇੱਥੇ ਇਬਰਾਹਿਮ ਵਰਗੇ ਅੱਖਾਂ ਤੇ ਪੱਟੀ ਬੰਨ੍ਹਦੇ, ਇੱਥੇ ਦਾਦੀ ਮਾਂ ਚੁਬਾਰੇ ਤੇ ਚੜ੍ਹ ਕੇ ਦੇਖਦੀ ਆ, ਠੰਡੇ ਬੁਰਜ ਤੇ ਜਾ ਚੜ੍ਹਦੀ ਜਾ ਚੜ੍ਹ ਕੇ ਦੇਖਦੀ ਆ। ਕੌਮਾਂ ਦੀ ਜ਼ਿੰਦਗੀ ਸ਼ਹੀਦਾਂ ਦੇ ਰੱਤ ਵਿੱਚ ਲੁਕੀ ਹੋਈ ਆ Khalsa ਜੀ। ਸਾਹਿਬਜ਼ਾਦਿਆਂ ਦਾ ਕਚਹਿਰੀ 'ਚ ਪੁੱਜਣਾ, ਜਾ ਕੇ ਕਹਿਣਾ ਇਹਨਾਂ ਨੇ ਸਿਰ ਤੇ ਅੱਗੇ ਕੀ ਕਰਨਾ, ਸਿਰ ਪਹਿਲਾਂ ਪੈਰ ਅੱਗੇ ਕੀਤੇ। ਆਖਿਆ ਨਵਾਬ ਖਾਨ, waheguru ਜੀ ਕਾ Khalsa, waheguru ਜੀ ਕੀ ਫਤਿਹ। ਕਚਹਿਰੀ ਗੂੰਜ ਉੱਠੀ। ਕਹਿੰਦਾ ਵਜੀਦੇ ਖਾਨ ਦੇ ਮਨ ਵਿੱਚ ਆਇਆ ਸੀ ਬੱਚੇ ਨੇ ਛੱਡ ਦਿੱਤੇ ਜਾਣ। ਸੁੱਚਾ ਨੰਦ ਦਾ ਬੇੜਾ ਗਰਕ ਹੋਇਆ। ਆਖਿਆ ਪੁੱਛ ਕੇ ਤੇ ਵੇਖੋ ਇਹਨਾਂ ਨੂੰ ਪਹਿਲਾਂ, ਇਹ ਕਰਨਗੇ ਕੀ? ਐਵੇਂ ਵਹਿਮ ਹੈ ਸਾਡੀਆਂ ਦੁਸ਼ਮਣਾਂ ਨੂੰ ਕਿ ਅਸੀਂ ਹੋਵਾਂਗੇ ਦੋ ਤੇ ਚਾਰ ਲੋਕੋ, ਅਸੀਂ ਇੱਕ ਮੋਏ 10 ਜੰਮਣਾ ਹੈ, 10 ਮੋਏ ਤੇ ਕਈ ਹਜ਼ਾਰ ਲੋਕੋ। ਸਾਨੂੰ ਮਕਾਉਂਦਾ ਮਕਾਉਂਦਾ ਮਨੂ ਮਰ ਗਿਆ, ਸਾਨੂੰ ਮਨ ਮਕਾਉਂਦਾ ਮਕਾਉਂਦਾ ਬਾਬਰ ਮਰ ਗਿਆ, ਔਰੰਗਜ਼ੇਬ ਮਰ ਗਿਆ, ਨਾਦਰ ਸ਼ਾਹ ਅਹਿਮਦ ਸ਼ਾਹ ਅਬਦਾਲੀ ਵਰਗਾ ਚਲਾ ਗਿਆ, ਮਾਰਦਾ ਮਾਰਦਾ ਅੰਗਰੇਜ਼ ਮਰ ਗਿਆ। ਤੇ ਮਰ ਸਕਦਾ ਕਿਤੇ? ਇਹਨੂੰ ਪੈਦਾ ਕੀਤਾ ਤਲਵਾਰ ਦੀ ਧਾਰ ਦੇ ਵਿੱਚੋਂ। ਮਾਫ ਕਰਨਾ Khalsa ਜੀ, ਸਾਹਿਬਜ਼ਾਦਿਆਂ ਦਾ ਜਾ ਕੇ ਕਹਿਣਾ ਨੂੰ ਮੁੱਕਦੀ ਗੱਲ ਕੀ? ਮਨ 'ਚ ਖਿਆਲ ਆਇਆ ਛੱਡ ਦਿੱਤਾ ਜਾਣ ਬੱਚੇ ਨੂੰ। ਸੁੱਚਾ ਨੰਦ ਆਂਦਾ ਪੁੱਛ ਤੇ ਲਓ। ਵਜੀਦਾ ਖਾਨ ਨੇ ਆਖਿਆ ਆ ਬੱਚਿਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੁਸੀਂ ਕੀ ਕਰੋਗੇ? ਕਹਿੰਦੇ ਤੈਨੂੰ ਨੀ ਪਤਾ ਅਸੀਂ ਕੀ ਕਰਾਂਗੇ। ਪਤਾ ਸਾਨੂੰ ਵੀ ਹੈ ਕਿ ਪਤਾ ਤੁਹਾਨੂੰ ਵੀ ਹੈ, ਤੁਸੀਂ ਸਾਨੂੰ ਛੱਡਣਾ ਨਹੀਂ, ਸਾਨੂੰ ਪਤਾ ਤੁਸੀਂ ਨਹੀਂ ਛੱਡਣਾ, ਤੁਹਾਨੂੰ ਪਤਾ ਸੀ ਇਹਨਾਂ ਨੂੰ ਨਹੀਂ ਛੱਡਣਾ।
ਪਰ ਭਲਾ ਜੇ ਤੁਸੀਂ ਛੱਡ ਵੀ ਦਿਓ, ਅਸੀਂ ਫੌਜਾਂ ਇਕੱਠੀਆਂ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ। ਆਖਿਆ ਫਿਰ ਕੀ ਕਰੋਗੇ? ਆਖਿਆ ਪੇਟ ਭਰ ਕੇ ਖਾਣਾ ਤੇ ਦੋ ਘੜੀਆਂ ਨੀਂਦ ਨਾਲ ਸੌਣਾ ਉਦੋਂ ਤੱਕ ਸਾਡੇ ਵਾਸਤੇ ਹਰਾਮ ਹੋਵੇਗਾ ਜਦੋਂ ਤੱਕ ਅਸੀਂ ਜ਼ਾਲਮ ਰਾਜ ਦੀਆਂ ਜੜ੍ਹਾਂ ਵੱਢ ਕੇ ਸੱਟ ਨਹੀਂ ਦਿੰਦੇ। ਸੁੱਚਾ ਨੰਦ ਕਹਿੰਦਾ ਸੁਣਿਆ, ਹੁਕਮ ਸੁਣਾ ਦਿੱਤਾ ਗਿਆ, ਕੱਲ੍ਹ ਨੂੰ ਸ਼ਰੇਆਮ Guru ਗੋਬਿੰਦ Singh ਮਹਾਰਾਜ ਦੇ ਸਾਹਿਬਜ਼ਾਦੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇਗਾ।